ਦੱਸ ਕੇ ਤੇ ਕਿਹੜੀ ਦੁਕਾਨ ਹੈਗੀ ਕਾਦੀ ਆਪਣੀ?
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ।
ਤੇ ਕਾਦੀ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ।
ਹਾਂਜੀ, ਤੇ ਅੱਗ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਲੱਗਣ ਅੱਜ ਅੱਗ ਲੱਗਣ ਸਰਕਲ ਸ਼ੋਰਟ ਕਰਕੇ ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਸ਼ੋਰਟ ਸਰਕਟ ਹੈ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪੰਜ ਸੱਤ ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ?
ਪੰਜ ਸੱਤ ਲੱਖ ਤੋਂ ਘੱਟ ਨਹੀਂ ਮੈਂ ਕਿਹਾ।
ਜ਼ਿਆਦਾ।
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ?
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮੇਰੇ ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ ਆ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
ਦੋ ਤਿੰਨ ਘੰਟੇ ਹੋਏ ਨੇ।
ਅੱਗ ਕਿੰਨੇ ਵਜੇ ਲੱਗੀ?
ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਨਾਲ ਸਾਡੀ ਗੁਆਂਢੀ ਆ ਜੀ, ਨਾਲ ਘਰ ਹੈ।
ਇਹਨਾਂ ਨੇ ਫੋਨ ਕੀਤਾ ਸੀ ਮੈਨੂੰ ਭਾਈ ਨੇ।
ਅਸੀਂ ਫੋਨ ਕੀਤਾ ਉਹਨਾਂ ਤਾਂ ਬੁਲਾਇਆ।
ਉਹਦਾ ਭੱਜਾਇਆ।
ਤਿੰਨ ਘੰਟੇ ਪੂਰੇ ਚਾਰ ਘੰਟੇ ਅੱਗ ਲੱਗੀ ਨੂੰ।
ਤਿੰਨ ਘੰਟੇ ਹੋ ਗਏ ਤੱਕ।
ਇਹਨਾਂ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਜਿਆ ਗਿਆ ਕੀ ਆ ਕੀ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਾ ਜਾਨੀ
ਜਾਨੀ ਨਹੀਂ ਹੈ, ਪਰ ਨੁਕਸਾਨ ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਚਲੋ ਹੋ ਗਿਆ।
ਠੀਕ ਹੈ ਭਾਈ।
ਜਿਹੜੀ ਅੱਗ ਲੱਗੀ, ਕਿਹੜੀ ਜਗ੍ਹਾ ਤੇ ਲੱਗੀ?
ਇਹ ਉਹ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ ਫਾਇਰ ਬ੍ਰਿਗੇਡ ਲਈ ਬੁਝਾਉਣ, ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਦੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ
ਇਹ ਵਾਹਵਾ ਹੀ ਆ, ਸੱਤ ਅੱਠ ਗੱਡੀਆਂ ਲੱਗੀਆਂ ਹੁਣ ਤੱਕ।
ਜਗ੍ਹਾ ਕਿਹੜੀ ਗਈ ਹੈ?
ਇਹ ਲੰਡਾ ਬਾਜ਼ਾਰ।
ਸਰ, ਕਿਸ ਚੀਜ਼ ਦਾ ਕੰਮ ਸੀ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਅੰਦਰ ਕੀ ਹੈਗਾ, ਕਿ ਕਿ ਕੈਮੀਕਲ ਆ ਜਾਂ ਕੀ ਹੈਗਾ। ਅ- ਅੱਗ ਜਿਹੜੀ ਆ ਹੋਈ ਆਂਡੀ ਹੈ ਤੇਜ਼ ਤੇ ਡੇ ਬੁਝਾਉਣ।
ਪਤਾ ਨਹੀਂ, ਮੈਂ ਆਪ ਆਇਆ ਵੇਖਣ ਮੌਕੇ ਤੇ, ਨਹੀਂ ਇਸ ਬਾਰੇ ਕੁਛ।
ਸਰ, ਅੱਗ ਕਿਹੜੀ ਦੁਕਾਨ ਤੇ ਲੱਗੀ, ਕਿਹੜੀ ਜਗ੍ਹਾ ਤੇ ਲੱਗੀ ਜੇ?
ਮੈਂ ਜੀ ਹਲੇ ਕੋਈ ਪਤਾ ਨਹੀਂ ਹੈ, ਪਤਾ ਲੱਗੂਗਾ ਜੇ ਬੁੱਝੇਗੀ ਫਿਰ ਪਤਾ ਲੱਗੂਗਾ।
ਸਰ, ਡਿਊਟੀ ਤੇ ਹੈਗੇ ਜੇ?
ਮੈਂ ਡਿਊਟੀ ਅਫਸਰ ਹਾਂ, ਪਰ ਮੈਨੂੰ ਪਤਾ ਹੀ ਨਹੀਂ, ਮੈਂ ਆ ਕੇ ਖਲੋਤਾ ਤੁਹਾਡੇ ਨਾਲ ਹੀ ਆ।
ਕਿਹੜੀ ਜਗ੍ਹਾ ਤੇ ਅੱਗ, ਕਿਹੜੀ ਜਗ੍ਹਾ ਤੇ ਕਿਹੜੀ ਲੱਗੀ?
ਹਾਂਜੀ, ਕ- ਆਪਣੇ ਲਿੰਕ ਰੋਡ ਕਹਿੰਦੇ ਆ, ਇਹ ਉੱਥੇ ਖਲੋਤੇ ਸੀ ਸਾਰੇ।
ਤੇ ਕੋਈ ਕਾਰਨ ਦਾ ਪਤਾ ਲੱਗਾ ਅੱਗ ਦਾ?
ਕੋਈ ਪਤਾ ਨਹੀਂ ਲੱਗਾ।
ਕੋਈ ਜਾਨੀ ਨੁਕਸਾਨ?
ਪਰ ਜਾਨੀ ਨੁਕਸਾਨ ਦਾ ਕੋਈ ਗੱਲਬਾਤ ਨਹੀਂ ਜੇ।
ਕਿੰਨੀਆਂ ਕੁ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੀਆਂ?
ਤੁਹਾਡੇ ਸਾਹਮਣੇ ਖਲੋਤੀਆਂ ਹੀ ਆ, ਮੇਰੇ ਕੋਲ ਪੰਜ ਛੇ ਆਈ ਗਈ।
ਕਿਹੜੇ ਗਏ ਆ?
ਅਸੀਂ ਇੱਥੇ ਨਾਲ ਸੁਖਵਿੰਦਰ ਸਿੰਘ ਮੇਰਾ ਨਾਂ ਜੇ, ਇਹ ਮੇਰਾ ਹੋਟਲ ਵਿੱਕੀ ਰੈਜ਼ੀਡੈਂਸੀ। ਇਹ ਤੇ ਅਸੀਂ ਆਏ ਤੇ ਚਾ- ਚਾਰ ਘੰਟੇ ਹੋ ਗਿਆ, ਇੰਨੀ ਕੁ ਅੱਗ ਲੱਗੀ ਹੈ, ਛੇ ਫਾਇਰ ਬ੍ਰਿਗੇਡ ਦੇ ਡੱਬੇ ਆ ਗਏ ਨੇ, ਸਭ ਕੁਝ ਹੋ ਗਿਆ, ਇਹਦਾ ਕਾਬੂ ਨਹੀਂ ਆਈ ਅੱਗ।
ਪੰਜ ਛੇ ਗੱਡੀਆਂ?
ਪੰਜ ਛੇ ਗੱਡੀਆਂ, ਇਹਦਾ ਕਾਬੂ ਨਹੀਂ ਆਈ ਆ।
ਜੀ, ਕੰਮ ਕਾਹਦਾ ਸੀ ਇਹਦੇ ਅੰਦਰ?
ਇੱਥੇ ਪੇਂਟ ਦਾ, ਰੰਗ ਰੋਗਨ ਦਾ, ਡੈਂਟਿੰਗ ਫਿਟਿੰਗ ਦਾ ਕੰਮ ਹੈ, ਅੰਦਰ ਸਾਰਾ ਪੇਂਟ ਦਾ ਕੰਮ ਹੈ।
ਜਾਨੀ ਮਾਲੀ ਨੁਕਸਾਨ?
ਜਾਨੀ ਨੁਕਸਾਨ ਨਹੀਂ, ਮਾਲਸਾ ਮਾਲੀ ਬਹੁਤ ਨੁਕਸਾਨ ਹੋਇਆ।